Sahitak Sanjh channel ਦੇਖ ਰਹੇ ਸਰੋਤਾਗਣ, ਮੇਰੇ ਵੱਲੋਂ ਯਾਨੀ ਜਸਵਿੰਦਰ ਸਿੰਘ ਕਾਈਨੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਬੈਠੇ ਹਾਂ ਚੰਡੀਗੜ੍ਹ ਦੇ ਸੈਕਟਰ ਤੇਤੀ ਦੇ ਟੈਰੇਸ ਗਾਰਡਨ ਦੇ ਵਿੱਚ। ਇਹ ਬਹੁਤ ਵਧੀਆ ਪਾਰਕ ਹੈ ਜੀ। ਅੱਜ ਅਸੀਂ ਇਸ ਪਾਰਕ ਦੇ ਵਿੱਚ ਇੱਕ ਅਜਿਹੀ ਦੋ ਅਜਿਹੀਆਂ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਇੱਕ ਮੁਲਾਕਾਤ ਪ੍ਰੋਗਰਾਮ ਦੇ ਤਹਿਤ ਪਹਿਲੀ ਸ਼ਖਸੀਅਤ ਹਨ ਕ੍ਰਿਸ਼ਨ ਰਾਹੀ ਜੀ। ਇੱਕ ਇਹ ਲੇਖਕ ਨੇ ਜਿਨ੍ਹਾਂ ਨੇ ਕਿਤਾਬ ਲਿਖੀ ਹੈ ਆਓ ਸੋਚ ਬਦਲੀਏ। ਇਸ ਕਿਤਾਬ ਦੀ ਪੇਸ਼ ਪੇਸ਼ਕਸ਼ ਕੀਤੀ ਹੈ ਸਪੋਰਟ ਏ ਚਾਈਲਡ ਚੰਡੀਗੜ੍ਹ ਦੇ ਸੰਸਥਾਪਕ ਸ੍ਰੀ Jagdish Singh Diwan ਜੀ। ਕ੍ਰਿਸ਼ਨ ਰਾਹੀ ਜੀ, ਅੱਜ ਅਸੀਂ ਤੁਹਾਡੀ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ। ਇਹ ਜੇ ਜਿਹੜੀ ਕਿਤਾਬ ਇਹਨਾਂ ਨੇ ਲਿਖੀ ਹੈ ਜੀ, ਉਸ ਦਾ ਨਾਮ ਹੈ ਆਓ ਸੋਚ ਬਦਲੀਏ। ਇਹ ਇਹ ਕਿਤਾਬ ਦਾ ਟਾਈਟਲ ਹੈ ਜੀ। ਇਹ ਬੈਕ ਦਾ ਪੰਨਾ ਹੈ। ਰਾਹੀ ਸਾਹਿਬ, ਤੁਸੀਂ ਇਹ ਕਿਤਾਬ ਬਾਰੇ ਆਪਣੀ ਬਾਰੇ ਚਾਨਣਾ ਪਾਓ, ਕਦੋਂ ਲਿਖੀ ਤੇ ਇਹ ਕਿਤਾਬ ਦੇ ਵਿੱਚ ਕਵਿਤਾਵਾਂ ਦੇ ਨਾਲ ਤੁਹਾਡੇ ਗੀਤ ਵੀ ਨੇ। ਆਓ ਜਰਾ ਸਾਡੇ ਦਰਸ਼ਕਾਂ ਨੂੰ ਇਸ ਬਾਰੇ ਚਾਨਣਾ ਪਾਓ।
ਸਭ ਤੋਂ ਪਹਿਲਾਂ ਤਾਂ ਮੈਂ ਕਾਇਨੌਰ ਜੀ ਤੁਹਾਡਾ ਤੇ Sahitak Sanjh ਦਾ ਬਹੁਤ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਾਡੀ ਇਹ ਮੁਲਾਕਾਤ ਅੱਜ ਦਰਸ਼ਕਾਂ ਦੇ ਰੂਬਰੂ ਕਰ ਰਹੇ ਨੇ। ਮੈਂ ਇਹ ਕਿਤਾਬ ਆਓ ਸੋਚ ਬਦਲੀਏ ਨਾਂ ਥੱਲੇ ਲਿਖੀ ਹੈ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ ਔਰ ਬਹੁਤ ਸਾਰੀਆਂ ਕੁਰੀਤੀਆਂ ਨੇ। ਮੈਂ ਸਮਾਜ ਦੇ ਵਿੱਚ ਵਿਚਰ ਕੇ ਇਸ ਕਿਤਾਬ ਦੇ ਵਿੱਚ ਉਹ ਸਮੱਸਿਆਵਾਂ ਤੇ ਉਹ ਕੁਰੀਤੀਆਂ ਨੂੰ ਆਪਣੀ ਕਲਮ ਦੇ ਰਾਹੀਂ ਬਿਆਨ ਕੀਤਾ ਹੈ, ਜਿਸ ਦੇ ਨਾਲ ਕਿ ਸਮਾਜ ਦੇ ਵਿੱਚ ਲੋਕਾਂ ਦੀ ਸੋਚ ਨੂੰ ਬਦਲਿਆ ਜਾ ਸਕੇ।
ਠੀਕ ਹੈ ਜੀ।
ਮੈਂ ਆਪਣੀ ਕਿਤਾਬ ਦਾ ਨਾਮ ਵੀ ਆਓ ਸੋਚ ਬਦਲੀਏ ਇਸ ਕਰਕੇ ਰੱਖਿਆ ਕਿ ਮੈਂ ਸਮਾਜ ਦੇ ਵਿੱਚ ਹੋ ਰਹੀਆਂ ਇਹਨਾਂ ਕੁਰੀਤੀਆਂ ਤੇ ਸਮੱਸਿਆਵਾਂ ਨੂੰ ਲੋਕਾਂ ਦੇ ਰੂਬਰੂ ਕਰਾਵਾਂ ਅਤੇ ਇਹਨਾਂ ਸਮੱਸਿਆਵਾਂ ਦਾ ਕੋਈ ਨਾ ਕੋਈ ਸਮਾਧਾਨ, ਕੋਈ ਨਾ ਕੋਈ ਕੋਈ ਹੱਲ ਲੱਭੀਏ, ਔਰ ਮੈਂ ਆਪਣੀ ਕਲਮ ਦੇ ਨਾਲ ਇਹਨਾਂ ਸਮੱਸਿਆਵਾਂ ਨੂੰ ਉਜਾਗਰ ਕਰਨ ਦਾ ਇੱਕ ਬੀੜਾ ਚੁੱਕਿਆ ਹੈ।
ਠੀਕ ਹੈ ਜੀ। ਕ੍ਰਿਸ਼ਨ ਰਾਹੀ ਜੀ, ਇਸ ਕਿਤਾਬ ਦੇ ਵਿੱਚ ਤੁਹਾਡੀ ਕਵਿਤਾਵਾਂ ਦੇ ਨਾਲ ਗੀਤ ਵੀ ਨੇ। ਤੁਸੀਂ ਇਹ ਕਵਿਤਾਵਾਂ ਕਿਸ ਵਿਸ਼ੇ ਤੇ ਲਿਖੀਆਂ ਤੇ ਗੀਤ ਲਿਖੇ ਨੇ, ਉਹਨਾਂ ਦਾ ਕੀ ਵਿਸ਼ਾ ਹੈ?
ਕਾਇਨੌਰ ਸਾਹਿਬ, ਇਸ ਕਿਤਾਬ ਦੇ ਵਿੱਚ ਮੈਂ ਸਮਾਜਿਕ ਮੁੱਦਿਆਂ ਦੀ ਗੱਲ ਕੀਤੀ ਹੈ। ਸਮਾਜ ਦੇ ਵਿੱਚ ਬਹੁਤ ਸਾਰੇ ਸਮਾਜਿਕ ਮੁੱਦੇ ਨੇ, ਸਮੱਸਿਆਵਾਂ ਨੇ, ਤੇ ਪਹਿਲਾ ਜਿਹੜਾ ਸਮਾਜਿਕ ਮੁੱਦਾ ਹੈ ਉਹ ਹੈ ਕੰਨਿਆ ਭਰੂਣ ਹੱਤਿਆ ਦਾ। ਸਾਡੇ ਦੇਸ਼ ਦੇ ਵਿੱਚ ਪਹਿਲਾਂ ਤਾਂ ਧੀ ਨੂੰ ਜੰਮਣ ਤੋਂ ਬਾਅਦ ਮਾਰਿਆ ਜਾਂਦਾ ਸੀ, ਪਰ ਅੱਜ ਸਮਾਜ ਦੇ ਵਿੱਚ ਧੀ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਿਆ ਜਾਂਦਾ ਹੈ। ਇਸ ਵਿਸ਼ੇ ਦੇ ਉੱਤੇ ਮੈਂ ਕੁਝ ਕਵਿਤਾਵਾਂ, ਕੁਝ ਗੀਤ ਲਿਖੇ ਨੇ। ਇਸੇ ਤਰ੍ਹਾਂ ਵਾਤਾਵਰਣ ਦੇ ਸੰਬੰਧ ਵਿੱਚ ਮੈਂ ਗੀਤ ਲਿਖੇ ਨੇ। ਸਾਡਾ ਵਾਤਾਵਰਣ ਬਹੁਤ ਗੰਧਲਾ ਹੋ ਰਿਹਾ ਹੈ, ਆਓ ਅਸੀਂ ਇਸ ਵਾਤਾਵਰਣ ਨੂੰ ਬਚਾਈਏ ਔਰ ਪਾਣੀ ਬਚਾਓ, ਧਰਤੀ ਬਚਾਓ ਔਰ ਰੁੱਖ ਲਗਾਓ। ਇਸ ਵਿਸ਼ੇ ਨੂੰ ਲੈ ਕੇ ਮੈਂ ਕੁਝ ਗੀਤ ਇਸ ਦੇ ਵਿੱਚ ਲਿਖੇ ਨੇ। ਔਰ ਇੱਕ ਮੁੱਦਾ ਮੈਂ ਇਸ ਆਪਣੀ ਕਿਤਾਬ ਦੇ ਵਿੱਚ ਹੋਰ ਲਿਖਿਆ ਹੈ, ਉਹ ਚੁੱਕਿਆ ਹੈ ਮੁੱਦਾ ਮੈਂ ਦਹੇਜ ਪ੍ਰਥਾ ਦਾ, ਕਿਉਂਕਿ ਸਮਾਜਿਕ ਮੁੱਦਾ ਇਹ ਬਹੁਤ ਚਿਰਾਂ ਤੋਂ ਚੱਲਿਆ ਆ ਰਿਹਾ ਹੈ ਔਰ ਇਸ ਸਮਾਜਿਕ ਮੁੱਦੇ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਜ਼ਰੂਰਤ ਹੈ।
ਠੀਕ ਹੈ ਜੀ।
ਇਸ ਸਮਾ- ਸਮਾਜ ਦੇ ਵਿੱਚੋਂ ਇਸ ਦਹੇਜ ਪ੍ਰਥਾ ਨੂੰ ਖਤਮ ਕਰਨ ਦੀ ਬਹੁਤ ਜ਼ਰੂਰਤ ਹੈ। ਇਸੇ ਤਰ੍ਹਾਂ ਨਾਰੀ ਦੇ ਸਤਿਕਾਰ ਦਾ ਵੀ ਇੱਕ ਮੈਂ ਇਹਦੇ ਵਿੱਚ ਜ਼ਿਕਰ ਕੀਤਾ ਹੈ ਕਿ ਆਓ ਅਸੀਂ ਬਰਾਬਰਤਾ, ਨਾਰੀ ਅਤੇ ਮਰਦ ਦੇ ਵਿੱਚ ਬਰਾਬਰਤਾ ਲਿਆਈਏ।
ਠੀਕ ਹੈ।
ਵੈਸੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਹੈ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਨਾਰੀ ਦਾ ਸਤਿਕਾਰ ਅਸੀਂ ਕਰੀਏ। ਇਹ ਮਰਦ ਪ੍ਰਧਾਨ ਦੇਸ਼ ਸਦੀਆਂ ਤੋਂ ਨਾਰੀ ਦੇ ਨਾਲ ਵਿਤਕਰਾ ਕਰਦਾ ਆ ਰਿਹਾ ਹੈ। ਮੈਂ ਆਪਣੇ ਇਸ ਵਿਸ਼ੇ ਨੂੰ ਲੈ ਕੇ ਲੋਕਾਂ ਤੱਕ ਆਪਣੀ ਆਵਾਜ਼ ਨੂੰ, ਆਪਣੀ ਲਿਖਤ ਨੂੰ ਪਹੁੰਚਾਉਣਾ ਚਾਹੁੰਦਾ ਹੈ ਕਿ ਆਓ ਅਸੀਂ ਨਾਰੀ ਦਾ ਸਤਿਕਾਰ ਕਰੀਏ। ਇੱਕ ਮੁੱਦਾ, ਇੱਕ ਬਹੁਤ ਹੀ ਮੁੱਦਾ ਜਿਹੜਾ ਸੀ ਉਹ ਨਸ਼ਿਆਂ ਦੇ ਖਿਲਾਫ ਮੈਂ ਇਹਦੇ ਵਿੱਚ ਚੁੱਕਿਆ ਹੈ ਕਿ ਆਓ ਇਸ ਸਮਾਜ ਨੂੰ ਨਸ਼ਾ ਮੁਕਤ ਸਮਾਜ ਬਣਾਈਏ, ਕਿਉਂਕਿ ਸਾਡਾ ਜਿਹੜਾ ਯੂਥ ਹੈ, ਸਾਡਾ ਜਿਹੜਾ ਨੌਜਵਾਨ ਹੈ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਘਿਰਿਆ ਹੋਇਆ ਹੈ। ਆਓ ਅਸੀਂ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਇਸ ਮੁੱਦੇ ਦਾ ਵੀ ਮੈਂ ਆਪਣੀ ਇਸ ਕਵਿਤਾ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਹੈ।
ਬਹੁਤ ਵਧੀਆ ਸੋਚ ਹੈ। ਕ੍ਰਿਸ਼ਨ ਰਾਹੀ ਜੀ, ਮੈਨੂੰ ਪਤਾ ਲੱਗਿਆ ਕਿ ਤੁਸੀਂ ਲੇਖਣੀ ਦੇ ਨਾਲ ਨਾਲ ਇੱਕ ਗਾਇਕ ਵੀ ਹੋ, ਆਪਣੇ ਲਿਖੇ ਹੋਏ ਗੀਤ ਕਵਿਤਾਵਾਂ ਆਪ ਖੁਦ ਗਾਉਂਦੇ ਵੀ ਹੋ। ਤੁਸੀਂ ਇਸ ਪੁਸਤਕ ਦੇ ਵਿੱਚੋਂ ਕੋਈ ਆਪਣੀ ਮਨਪਸੰਦ ਗੀਤ ਜਾਂ ਕਵਿਤਾ ਸਾਡੇ ਸਰੋਤਿਆਂ ਨੂੰ ਸੁਣਾਓ ਜੀ।
ਇਸ ਕਿਤਾਬ ਦੇ ਵਿੱਚੋਂ ਜੋ ਕੁਝ ਮੈਂ ਲਿਖਿਆ ਹੈ ਮੈਂ ਗਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਪੰਜ ਛੇ ਮੁੱਦੇ ਨੇ ਇਹਦੇ ਵਿੱਚੋਂ।
ਠੀਕ ਹੈ ਜੀ।
ਹਰ ਮੁੱਦੇ ਦੇ ਉੱਤੇ ਮੈਂ ਜਦੋਂ ਗੀਤ ਲਿਖਿਆ ਹੈ, ਮੈਂ ਨਾਲ ਦੀ ਨਾਲ ਉਸ ਨੂੰ ਗੁਣਗੁਣਾਉਂਦਾ ਵੀ ਰਿਹਾ ਹਾਂ, ਤਾਂ ਕਿ ਜਿਹੜੇ ਸਰੋਤਿਆਂ ਤੱਕ ਇਹ ਜਿਹੜਾ ਮੇਰਾ ਸੰਦੇਸ਼ ਆ ਉਹ ਬਹੁਤ ਜਲਦੀ ਪਹੁੰਚ ਜਾਏ।
ਗਾਇਆ ਵੀ। ਠੀਕ ਹੈ ਜੀ।
ਸੋ ਮੈਂ ਵਾਤਾਵਰਣ ਦੇ ਉੱਤੇ ਛੇ ਸੱਤ ਗੀਤ ਲਿਖੇ ਨੇ ਇਸ ਕਿਤਾਬ ਦੇ ਵਿੱਚ, ਮੈਂ ਉਹਨਾਂ ਦੇ ਵਿੱਚੋਂ ਇੱਕ ਤੁਹਾਨੂੰ ਗਾ ਕੇ ਸੁਣਾਉਣ ਦੀ ਕੋਸ਼ਿਸ਼ ਕਰਾਂਗਾ।
ਠੀਕ ਹੈ ਜੀ।
ਰੁੱਖਾਂ ਉੱਤੇ ਰੋਸ ਨਾ ਵਿਖਾਈ ਹਾਣੀਆਂ, ਧਰਤੀ ਨੂੰ ਡੁੱਬਣੋਂ ਬਚਾਈ ਹਾਣੀਆਂ, ਧਰਤੀ ਨੂੰ ਡੁੱਬਣੋਂ ਬਚਾਈ ਹਾਣੀਆਂ।
ਹੂੰ ਸ਼ਾਬਾਸ਼।
ਰੁੱਖਾਂ ਉੱਤੇ ਰੋਸ ਨਾ ਵਿਖਾਈ ਹਾਣੀਆਂ, ਧਰਤੀ ਨੂੰ ਡੁੱਬਣੋਂ ਬਚਾਈ ਹਾਣੀਆਂ, ਧਰਤੀ ਨੂੰ ਡੁੱਬਣੋਂ ਬਚਾਈ ਹਾਣੀਆਂ।
ਖਾਈ ਹਾਣੀਆਂ। ਬਹੁਤ ਅੱਛਾ ਜੀ।
ਸਦੀਆਂ ਤੋਂ ਰੁੱਖ ਸਾਡੇ ਹਮਸਾਏ ਨੇ, ਕਵੀਆਂ ਵੀ ਇਹਨਾਂ ਦੇ ਹੀ ਗੁਣ ਗਾਏ ਨੇ।
ਹੂੰ
ਸਦੀਆਂ ਤੋਂ ਰੁੱਖ ਸਾਡੇ ਹਮਸਾਏ ਨੇ, ਕਵੀਆਂ ਵੀ ਇਹਨਾਂ ਦੇ ਹੀ ਗੁਣ ਗਾਏ ਨੇ, ਕਵੀਆਂ ਵੀ ਇਹਨਾਂ ਦੇ ਹੀ ਗੁਣ ਗਾਏ ਨੇ।
ਹੂੰ
ਮਨ ਚੋਂ ਇਹ ਗੱਲ ਨਾ ਭੁਲਾਈ ਹਾਣੀਆਂ, ਧਰਤੀ ਨੂੰ ਡੁੱਬਣੋਂ ਬਚਾਈ ਹਾਣੀਆਂ, ਧਰਤੀ ਨੂੰ ਡੁੱਬਣੋਂ ਬਚਾਈ ਹਾਣੀਆਂ।
ਬਚਾਈ ਹਾਣੀਆਂ। ਹਾਂਜੀ, ਹੁਣੇ ਹੁਣੇ ਤੁਹਾਨੂੰ ਰੁੱਖਾਂ ਉੱਤੇ ਰੋਸ ਨਾ ਵਿਖਾਈ ਇਹਨਾਂ ਨੇ ਆਪਣੀ ਰਚਨਾ ਸੁਣਾਈ ਹੈ ਜੀ। ਬਹੁਤ ਵਧੀਆ ਰਚਨਾ ਹੈ ਕ੍ਰਿਸ਼ਨ ਰਾਹੀ ਜੀ, ਤੇ ਤੁਸੀਂ ਆਪਣੀ ਮਨਪਸੰਦ ਦੀ ਇੱਕ ਹੋਰ ਕੋਈ ਰਚਨਾ ਪੇਸ਼ ਕਰੋ ਜੀ।
ਬੇਟੀ ਬਚਾਓ, ਬੇਟੀ ਪੜ੍ਹਾਓ ਔਰ ਬੇਟੀ ਅਪਣਾਓ। ਮੈਂ ਇਸ ਦੇ ਉੱਤੇ ਵੀ ਇੱਕ ਗੀਤ ਲਿਖਿਆ ਹੈ ਕਿ ਲੋਕੋ ਨਾ ਮਾਰੋ ਨਾ ਮਾਰੋ, ਧੀਆਂ ਕੁੱਖਾਂ ਵਿੱਚ ਨਾ ਮਾਰੋ।
ਆਹਾ,
ਤਰੰਨਮ ਦੇ ਵਿੱਚ ਗਾਣ ਦੀ ਕੋਸ਼ਿਸ਼ ਕਰ ਰਿਹਾ ਹਾਂ।
ਠੀਕ ਹੈ ਜੀ।
ਵੇ ਲੋਕੋ ਨਾ ਮਾਰੋ ਨਾ ਮਾਰੋ, ਧੀਆਂ ਕੁੱਖਾਂ ਵਿੱਚ ਨਾ ਮਾਰੋ, ਹਾੜਾ ਇਹ ਨਾ ਕਹਿਰ ਗੁਜ਼ਾਰੋ, ਕੁੱਖਾਂ ਕਬਰ ਬਣਾਇਓ ਨਾ। ਜਨਮ ਤੋਂ ਪਹਿਲਾਂ ਹੀ ਧੀਆਂ ਨੂੰ ਮਾਰ ਮੁਕਾਇਓ ਨਾ, ਹਾਏ ਜਨਮ ਤੋਂ ਪਹਿਲਾਂ ਹੀ ਧੀਆਂ ਨੂੰ ਮਾਰ ਮੁਕਾਇਓ ਨਾ। ਵੇ ਲੋਕੋ ਨਾ ਮਾਰੋ ਨਾ ਮਾਰੋ।
ਸ਼ਾਬਾਸ਼।
ਇਸਨੇ ਨੰਨੇ ਮੁਖ ਤੋਂ ਕੁਝ ਨਹੀਂ ਕਹਿ ਸਕਣਾ, ਸਾਇੰਸ ਦੀ ਨਵੀਂ ਤਰੱਕੀ ਨੂੰ ਨਹੀਂ ਸਹਿ ਸਕਣਾ, ਸਾਇੰਸ ਦੀ ਨਵੀਂ ਤਰੱਕੀ ਨੂੰ ਨਹੀਂ ਸਹਿ ਸਕਣਾ।
ਹੂੰ ਸਹਿ ਸਕਣਾ।
ਅਲਟਰਾਸਾਊਂਡ ਮਸ਼ੀਨਾਂ ਦੇ ਨਾਲ ਜਾਂਚ ਕਰਾਇਓ ਨਾ, ਜਨਮ ਤੋਂ ਪਹਿਲਾਂ ਹੀ ਧੀਆਂ ਨੂੰ ਮਾਰ ਮੁਕਾਇਓ ਨਾ।
ਹੂੰ
ਵੇ ਲੋਕੋ ਨਾ ਮਾਰੋ ਨਾ ਮਾਰੋ, ਧੀਆਂ ਕੁੱਖਾਂ ਵਿੱਚ ਨਾ ਮਾਰੋ।
ਵਾਹ ਵਾਹ ਜੀ।
ਇੱਥੇ ਹੀ ਬਸ ਨਹੀਂ, ਸਾਡਾ ਜਿਹੜਾ ਸਮਾਜ ਹੈ ਨਾ, ਪੜ੍ਹਿਆ ਲਿਖਿਆ ਹੋ ਕੇ ਵੀ ਆਪਣੀ ਜਿਹੜੀ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਰਿਹਾ ਹੈ। ਸੋ ਪੜ੍ਹੇ ਲਿਖੇ ਸਮਾਜ ਨੂੰ ਮੈਂ ਇੱਕ ਪੈਰੇ ਦੇ ਵਿੱਚ ਗੱਲ ਕੀਤੀ ਹੈ ਕਿ ਪੜ੍ਹ ਲਿਖ ਕੇ ਤੁਸੀਂ ਲੋਕੋ ਵੇ ਕੁਝ ਹੋਸ਼ ਕਰੋ, ਕੁੱਖਾਂ ਵਿੱਚ ਨਾ ਧੀਆਂ ਨੂੰ ਖਾਮੋਸ਼ ਕਰੋ।
ਹਾਂ, ਹੂੰ
ਪੜ੍ਹ ਲਿਖ ਕੇ ਤੁਸੀਂ ਲੋਕੋ ਵੇ ਕੁਝ ਹੋਸ਼ ਕਰੋ, ਕੁੱਖਾਂ ਵਿੱਚ ਨਾ ਧੀਆਂ ਨੂੰ ਖਾਮੋਸ਼ ਕਰੋ, ਹਾਏ ਕੁੱਖਾਂ ਵਿੱਚ ਨਾ ਧੀਆਂ ਨੂੰ ਖਾਮੋਸ਼ ਕਰੋ। ਰਾਹੀ ਕਹਿੰਦਾ ਨੰਨ੍ਹੀ ਛਾਂ ਨੂੰ ਦਿਲੋਂ ਭੁਲਾਇਓ ਨਾ, ਜਨਮ ਤੋਂ ਪਹਿਲਾਂ ਹੀ ਧੀਆਂ ਨੂੰ ਮਾਰ ਮੁਕਾਇਓ ਨਾ।
ਹੂੰ ਮਾਰ ਮਕਾਇਓ ਨਾ।
ਵੇ ਲੋਕੋ ਨਾ ਮਾਰੋ ਨਾ ਮਾਰੋ ਧੀਆਂ, ਕੁੱਖਾਂ ਵਿੱਚ ਨਾ ਮਾਰੋ।
ਬਹੁਤ ਵਧੀਆ ਸੰਦੇਸ਼ ਆ ਤੁਹਾਡਾ ਜੀ। ਦੀਵਾਨ ਸਾਹਿਬ ਜੀ, ਇਸ ਪੁਸਤਕ ਦੇ ਲੇਖਕ ਨੇ ਕ੍ਰਿਸ਼ਨ ਰਾਹੀ ਤੇ ਪੇਸ਼ਕਾਰੀ ਤੁਹਾਡੀ ਹੈ ਜੀ, ਤੇ ਤੁਹਾਡੀ ਇਹਨਾਂ ਨਾਲ ਵਾਕਫੀਅਤ ਕਿਸ ਤਰ੍ਹਾਂ ਹੋਈ ਅਤੇ ਤੁਹਾਡੀ ਪੇਸ਼ਕਾਰੀ ਦਾ ਸਬੱਬ ਕਿਵੇਂ ਬਣਿਆ ਜੀ?
ਇਸ ਪੇਸ਼ਕਸ਼ ਦਾ ਸਬੱਬ ਇਸ ਤਰ੍ਹਾਂ ਬਣਿਆ, ਪੰਦਰਾਂ ਅਗਸਤ ਦੋ ਹਜ਼ਾਰ ਅੱਠ ਨੂੰ ਸਪੋਰਟ ਏ ਚਾਈਲਡ ਦੀ ਸਥਾਪਨਾ ਕੀਤੀ ਗਈ। ਜਦੋਂ ਸਪੋਰਟ ਏ ਚਾਈਲਡ ਦਾ ਆਗਾਜ਼ ਹੋਇਆ ਤਾਂ ਇਹ ਰਾਹੀ ਸਰ ਦੇ ਸਕੂਲ ਗਵਰਨਮੈਂਟ ਸਕੂਲ ਚੁਤਾਲੀ ਵਿੱਚ ਹੋਇਆ।
ਠੀਕ ਹੈ ਜੀ।
ਪ੍ਰਿੰਸੀਪਲ ਮੈਮ ਪ੍ਰੇਮ ਜੋਸ਼ੀ ਜੀ ਸਨ, ਉਹਨਾਂ ਦੇ ਕਰ ਕਮਲਾਂ ਰਾਹੀਂ ਇਹਨਾਂ ਦਾ ਸਥਾਪਨਾ ਕੀਤੀ ਗਈ ਮੇਰੀ ਸਪੋਰਟ ਏ ਚਾਈਲਡ ਦੀ, ਤੇ ਉੱਥੇ ਰਾਹੀ ਸਰ ਸਟੇਜ ਸੰਭਾਲ ਰਹੇ ਸਨ। ਰਾਹੀ ਸਰ ਨਾਲ ਮੁਲਾਕਾਤ ਹੋਈ। ਉਸ ਵੇਲੇ ਲੱਗਿਆ ਕਿ ਇਹ ਬੰਦਾ ਇੱਕ ਸਿਰਫ ਸਾਰੀ ਨਹੀਂ, ਇਹ ਤਾਂ ਇੱਕ ਹੀਰਾ ਹੈ। ਇਸ ਨੂੰ ਮੈਂ ਦੇਖਾਂ, ਜੇ ਤਰਾਸ਼ ਸਕਦਾ ਤਾਂ ਤਰਾਸ਼ਾਂ। ਮੈਂ ਇਹਨਾਂ ਨਾਲ ਉਸ ਪਹਿਲੀ ਮੁਲਾਕਾਤ ਵਿੱਚ ਹੀ ਇੰਨਾ ਜੁੜ ਗਿਆ ਕਿ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਸਪੋਰਟ ਏ ਚਾਈਲਡ ਦੇ ਨਾਲ ਜੁੜ ਜਾਓ।
ਠੀਕ ਹੈ ਜੀ।
ਇਹਨਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਇਹ ਮੇਰੇ ਸਪੋਰਟ ਏ ਚਾਈਲਡ ਦੇ ਜਨਰਲ ਸਕੱਤਰ ਬਣੇ। ਜਨਰਲ ਸਕੱਤਰ ਜਦੋਂ ਬਣੇ ਤਾਂ ਮੈਨੂੰ ਇਹ ਮੁੱਦੇ ਦੱਸੇ, ਕਿਉਂਕਿ ਮੈਂ ਇਹ ਮੁੱਦਿਆਂ ਤੋਂ ਬੜਾ ਪਰੇਸ਼ਾਨ ਸੀ ਜਿਹੜੇ ਅਸੀਂ ਇਸ ਕਿਤਾਬ 'ਚ ਡਿਸਕਸ ਕੀਤੇ ਹੈ।
ਠੀਕ ਹੈ ਜੀ।
ਮੁਲਕ ਇੰਨਾ ਵਧੀਆ ਹੋਵੇ ਤੇ ਇਹੋ ਜਿਹੇ ਮੁੱਦੇ ਸਾਡੇ ਮੁਲਕ 'ਚ ਪਲਪ ਰਹੇ ਹੋਣ, ਤਾਂ ਇਹਨਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਇਹਨਾਂ ਮੁੱਦਿਆਂ 'ਤੇ ਇਹ ਕਿਤਾਬ, ਕਵਿਤਾਵਾਂ, ਗੀਤ ਲਿਖਣੇ ਸ਼ੁਰੂ ਕੀਤੇ। ਅਸੀਂ ਪ੍ਰੋਗਰਾਮ ਵੀ ਕੀਤੇ ਇਹਨਾਂ ਮੁੱਦਿਆਂ 'ਤੇ, ਅਲੱਗ-ਅਲੱਗ ਸਕੂਲਾਂ 'ਤੇ, ਅਲੱਗ-ਅਲੱਗ ਕਾਲਜ ਜਾ ਜਾ ਕੇ ਬੜੀ ਇਹਨਾਂ ਦੀ ਸ਼ਲਾਘਾ ਹੋਈ। ਤੇ ਅਖੀਰ 'ਚ ਅਸੀਂ ਇਹ ਸੋਚਿਆ ਕਿ ਇਸ ਨੂੰ ਇੱਕ ਪੁਸਤਕ ਦਾ ਰੂਪ ਦਿੱਤਾ ਜਾਵੇ।
ਠੀਕ ਹੈ ਜੀ।
ਤਾਂ ਮੈਂ ਇਹਨਾਂ ਕੋਲ ਬੇਨਤੀ ਕੀਤੀ ਕਿ ਇਹਨਾਂ ਨੂੰ ਇਕੱਠੇ ਕਰੋ ਤਾਂ ਕਿ ਇਹਨਾਂ ਨੂੰ ਅਸੀਂ ਇੱਕ ਪੁਸਤਕ ਦਾ ਰੂਪ ਦੇ ਕੇ ਆਪਣੇ ਸਮਾਜ ਦੇ ਸਾਹਮਣੇ ਲੈ ਕੇ ਆਈਏ, ਤਾਂ ਜੋ ਜੋ ਅਸੀਂ ਕੋਸ਼ਿਸ਼ ਕੀਤੀ ਹੈ ਉਸ ਦਾ ਕੁਛ ਨਾ ਕੁਛ ਸਾਨੂੰ ਸਫਲ, ਅਸੀਂ ਸਫਲ ਹੋ ਸਕੀਏ, ਅਸੀਂ ਆਪਣੇ ਸਮਾਜ ਕੋਲ ਪਹੁੰਚ ਸਕੀਏ। ਇਸ ਪੁਸਤਕ ਰਾਹੀਂ ਮੈਂ ਸਮਾਜ ਕੋਲ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਸਮਾਜ ਆਪਣੇ ਆਪ ਨੂੰ ਦੇਖ ਸਕੇ। ਇਹ ਇੱਕ ਸ਼ੀਸ਼ਾ ਹੈ ਸਮਾਜ ਵਾਸਤੇ।
ਠੀਕ ਹੈ।
ਰਾਹੀ ਸਰ ਦੀ ਕਿਤਾਬ ਇੱਕ ਸ਼ੀਸ਼ਾ ਹੈ ਸਮਾਜ ਵਾਸਤੇ। ਜਦੋਂ ਸਮਾਜ ਇਸ 'ਚ ਆਪਣੀ ਉਹ ਇਮੇਜ ਦੇਖੂਗਾ ਤਾਂ ਉਸ ਨੂੰ ਪਤਾ ਲੱਗੂਗਾ ਮੈਂ ਕਿੱਥੋਂ ਕੀ ਬਦਲਣਾ ਹੈ। ਤੇ ਅਸੀਂ ਉਮੀਦ ਰੱਖਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਸਮਾਜ ਨੂੰ ਕਿ ਤੁਸੀਂ ਇਹਨਾਂ ਨੂੰ ਦੇਖਦੇ ਹੋਏ ਪਲੀਜ਼ ਪਲੀਜ਼ ਪਲੀਜ਼, ਮਿੰਨਤ ਹੈ ਸਾਡੀ, ਮਿੰਨਤ ਹੈ ਸਾਡੀ, ਮਿੰਨਤ ਹੈ ਸਾਡੀ ਕਿ ਤੁਸੀਂ ਇਹਨਾਂ ਮੁੱਦਿਆਂ ਤੋਂ ਦੂਰ ਹੋ ਕੇ ਆਪਣੇ ਸਮਾਜ ਨੂੰ ਸੁਧਾਰੋ ਔਰ ਸੁਧਰ ਕੇ ਆਪਣੇ ਭਾਰਤ ਨੂੰ ਫਿਰ ਤੋਂ ਇੱਕ ਚੰਗਾ ਮੁਲਕ ਬਣਾ ਕੇ ਵਸੋ, ਤਾਂ ਜੋ ਮੇਰੇ ਬੱਚਿਆਂ ਨੂੰ ਜਿਹੜੇ ਬਾਹਰ ਭੱਜਦੇ ਆ ਉਹਨੂੰ ਬਾਹਰ ਨਾ ਜਾਣਾ ਪਵੇ, ਬਾਹਰਲਿਆਂ ਨੂੰ ਸਾਡੇ ਕੋਲ ਆਉਣਾ ਪਵੇ ਤੇ ਅਸੀਂ ਕਹੀਏ ਪਲੀਜ਼ ਨੋ ਐਂਟਰੀ।
ਠੀਕ ਹੈ ਜੀ।
ਤੇ ਸਾਡੇ ਬੱਚੇ ਸਾਡੇ ਕੋਲ ਹੀ ਰਹਿਣ ਤੇ ਉਹਨਾਂ ਦੇ ਸੇਵਾਵਾਂ ਸਾਡੇ ਭਾਰਤ ਨੂੰ ਹੀ ਮਿਲਣ। ਇਹ ਹੀ ਮੇਰੀ ਸੀ ਕੋਸ਼ਿਸ਼ ਤੇ ਇਹੀ ਮੇਰੀ ਕੋਸ਼ਿਸ਼ ਜਿੰਨੀ ਦੇਰ ਮੈਨੂੰ ਰੱਬ ਨੇ ਸਾਹ ਬਖਸ਼ੇ ਰਹੂਗੀ। ਬਸ ਇਹ ਤੁਹਾਡੇ ਵਰਗੇ ਜਿਹੜੇ ਸੇਵਾਦਾਰ ਹੈ ਕੌਮ ਦੇ ਕਹਿ ਲਓ, ਜਾਂ ਤੁਸੀਂ ਜਿਹੜੇ ਮੋਢੀ ਹੋ ਕੌਮ ਦੇ, ਉਹ ਮੈਂ ਤੁਹਾਡੇ ਬੱਚਿਆਂ ਦੇ ਨਾਲ ਹਾਂ। ਜੇ ਮੇਰਾ ਬੱਚਾ ਸਾਥ ਦੇਊਗਾ ਤੇ ਮੈਂ ਇਹਨਾਂ ਦੇ ਨਾਲ ਸਾਥ ਦਿੰਦਾ ਹੋਇਆ ਇਹ ਆਪਣੀ ਮੁਹਿੰਮ ਨੂੰ ਉੱਚੀ ਤੋਂ ਉੱਚੀ ਤਰ੍ਹਾਂ ਅੱਗੇ ਲੈ ਕੇ ਜਾਊਂਗਾ।
ਦੀਵਾਨ, ਠੀਕ ਹੈ ਦੀਵਾਨ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
thank you ਤੁਹਾਡਾ ਬਹੁਤ ਬਹੁਤ।
ਇੱਕ ਮੁਲਾਕਾਤ ਪ੍ਰੋਗਰਾਮ ਅਧੀਨ ਅੱਜ ਅਸੀਂ ਤੁਹਾਡੇ ਨਾਲ ਕ੍ਰਿਸ਼ਨ ਰਾਹੀ ਲੇਖਕ ਦੀ ਮੁਲਾਕਾਤ ਕਰਵਾਈ ਹੈ ਜੀ, ਜਿਨ੍ਹਾਂ ਨੇ ਆਓ ਸੋਚ ਬਦਲੀਏ ਪੁਸਤਕ ਲਿਖੀ ਹੈ। ਇਸ ਪੁਸਤਕ ਦੀ ਪੇਸ਼ਕਾਰੀ ਸਪੋਰਟ ਏ ਚਾਈਲਡ ਚੰਡੀਗੜ੍ਹ ਦੇ ਸੰਸਥਾਪਕ Jagdish Singh Diwan ਨੇ ਕੀਤੀ ਹੈ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਹੋਏਗੀ। ਧੰਨਵਾਦ ਜੀ, ਸ਼ੁਕਰੀਆ ਜੀ।